ਲੋਹੜੀ ਦਾ ਤਿਉਹਾਰ ਸਰਦੀ ਦੇ ਮੌਸਮ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਵਾਸੀਆਂ ਵੱਲੋਂ ਹਰ ਵਾਰ ਬੜੀ ਖੁਸ਼ੀ ਦੇ ਨਾਲ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਲੋਹੜੀ ਦੇ ਲਈ ਪੰਜਾਬ ਦੇ ਲੋਕ ਜਿਹੜੇ ਨੇ ਇਸ ਦੀਆਂ ਰਸਮੀ ਤੌਰ ਤੇ ਬਕਾਇਦਾ ਤਿਆਰੀਆਂ ਕਰਦੇ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਸੀ, ਪਿੰਡਾਂ ਦੇ ਵਿੱਚ ਗੁੜ ਵੰਡ ਕੇ ਜਿਹੜਾ ਮਨਾਇਆ ਜਾਂਦਾ ਸੀ, ਪਰ ਸਮੇਂ ਦੇ ਵਿੱਚ ਜਿਵੇਂ ਜਿਵੇਂ ਤਬਦੀਲੀ ਆਈ ਤਾਂ ਇਸ ਨੂੰ ਹੁਣ ਮਾਡਰਨ ਤਰੀਕੇ ਦੇ ਨਾਲ ਵੀ ਮਨਾਇਆ ਜਾਣ ਲੱਗਾ। ਪਰ ਰਵਾਇਤੀ ਤੌਰ ਤੇ ਗੁੜ ਦੀ ਜਿਹੜੀ ਗੱਚਕ ਹੈ, ਮਿੱਠੀ ਗੱਚਕ ਹੈ, ਇਸ ਦੇ ਵਿੱਚ ਆਮ ਤੌਰ ਤੇ ਮੂੰਗਫਲੀਆਂ ਦੇ ਨਾਲ ਜਿਹੜੀ ਵੰਡੀ ਜਾਂਦੀ ਹੈ, ਖਜੂਰਾਂ, ਗੱਚਕ, ਭੁੱਗਾ ਜਿਹੜਾ ਹੈ ਇਹ ਵੰਡਿਆ ਜਾਂਦਾ ਹੈ। ਤਾਂ ਇਸ ਦੇ ਲਈ ਬਕਾਇਦਾ ਤੌਰ ਦੇ ਉੱਤੇ ਜਿਹੜੀਆਂ ਦੁਕਾਨਾਂ ਨੇ ਅੰਮ੍ਰਿਤਸਰ ਦੇ ਪੁਰਾਣੇ ਬਾਜ਼ਾਰ ਨੇ, ਲੋਹਗੜ੍ਹ ਦੇ ਵਿੱਚ, ਲੋਹਗੜ੍ਹ ਗੇਟ ਦੇ ਨਾਲ ਹੀ ਸਥਿਤ ਪੁਰਾਣੇ ਬਾਜ਼ਾਰ ਨੇ ਜਿਹੜੇ, ਇੱਥੇ ਬਕਾਇਦਾ ਦੁਕਾਨਾਂ ਦੇ ਉੱਪਰ ਕਈ ਕਈ ਦਿਨਾਂ ਤੋਂ ਜਿਹੜੀ ਤਿਆਰੀਆਂ ਹੋਣ ਲੱਗ ਪੈਂਦੀ ਹੈ। ਗੁੜ ਦੀ ਗੱਚਕ, ਖੰਡ ਵਾਲੀ ਗੱਚਕ ਦੇ ਨਾਲ ਜਿਹੜਾ ਜਿਹੜਾ ਸਮਾਨ ਲੋਹੜੀ ਦੇ ਉੱਤੇ ਵੰਡਿਆ ਜਾਂਦਾ ਹੈ। ਦੱਸ ਦੇਣਾ ਚਾਹੁੰਦੇ ਕਿ ਸਰਦੀ ਦੇ ਮੌਸਮ ਦੇ ਵਿੱਚ ਲੋਹੜੀ ਇੱਕ ਅਜਿਹਾ ਤਿਉਹਾਰ ਹੈ ਜਦੋਂ ਪੰਜਾਬ ਵਾਸੀ ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਪ੍ਰਦੇਸ਼ਾਂ ਤੋਂ ਐਨ ਆਰ ਆਈ ਜਿਹੜੇ ਨੇ ਉਹ ਆਪਣੇ ਵਤਨ ਆਉਂਦੇ ਨੇ, ਸਰਦੀ ਦੇ ਵਿੱਚ ਆਮ ਤੌਰ ਤੇ ਇੱਥੇ ਰਹਿ ਕੇ ਜਾਂਦੇ ਨੇ। ਤਾਂ ਇਸ ਸਮੇਂ ਦੌਰਾਨ ਇੱਕ ਇਹੋ ਹੀ ਤਿਉਹਾਰ ਅਜਿਹਾ ਹੁੰਦਾ ਹੈ ਜਿਸ ਨੂੰ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਗੱਚਕ ਦੀਆਂ ਤੁਸੀਂ ਵੱਖ-ਵੱਖ ਜਿਹੜੀਆਂ ਵੈਰਾਈਟੀਆਂ ਇੱਥੇ ਦੇਖ ਸਕਦੇ ਹੋ, ਜਿਹੜੀਆਂ ਕਿਸਾਨ ਇੱਥੇ ਤਿਆਰ ਕੀਤੀਆਂ ਗਈਆਂ ਨੇ ਦੁਕਾਨਦਾਰਾਂ ਵੱਲੋਂ। ਹਰ ਤਰ੍ਹਾਂ ਦੀ ਜਿਹੜੀ ਰਿਓੜੀਆਂ ਨੇ ਇਸ ਦੇ ਤਿਆਰ ਕੀਤੀਆਂ ਜਾਂਦੀਆਂ ਨੇ ਔਰ ਔਨ ਡਿਮਾਂਡ ਦੇ ਉੱਤੇ, ਕਿਉਂਕਿ ਲੋਹੜੀ ਦੇ ਤਿਉਹਾਰ ਤੋਂ ਦੋ ਤਿੰਨ ਦਿਨ ਪਹਿਲਾਂ ਜਿਹੜੀ ਬਕਾਇਦਾ ਦੁਕਾਨਾਂ ਤੇ ਰਸ਼ ਹੁੰਦਾ, ਤਾਂ ਬਹੁਤ ਪੁਰਾਣੇ ਜਿਹੜੇ ਅੰਮ੍ਰਿਤਸਰ ਦੇ ਦੁਕਾਨਦਾਰ ਨੇ ਇੱਥੇ ਪੁਰਾਣੀਆਂ ਦੁਕਾਨਾਂ ਪਿਛਲੇ ਕਈ ਸਮੇਂ ਤੋਂ, ਕਈ ਪੀੜ੍ਹੀਆਂ ਤੋਂ ਜਿਹੜੀਆਂ ਚੱਲ ਰਹੀਆਂ ਨੇ, ਤਾਂ ਉਹਨਾਂ ਪੁਰਾਣੀਆਂ ਦੁਕਾਨਾਂ ਦੇ ਵਿੱਚ ਹੀ ਅਸੀਂ ਮੌਜੂਦ ਹਾਂ ਲੋਹਗੜ੍ਹ ਗੇਟ ਤੇ, ਤਾਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਤਿੰਦਰਪਾਲ ਜੀ।
ਜਤਿੰਦਰਪਾਲ ਜੀ, ਦੁਕਾਨ ਕਿੰਨਾ ਚਿਰ ਪੁਰਾਣੀ ਹੈ ਤੁਹਾਡੀ, ਕਦੋਂ ਤੋਂ ਇੱਥੇ ਇਹ ਦੁਕਾਨ ਜਿਹੜੀ ਚਲਾਉਂਦੇ ਆ ਰਹੇ ਹੋ ਤੁਸੀਂ?
ਇਹ ਸਾਡੇ ਪਿਓ ਦਾਦਿਆਂ ਦੀ ਦੁਕਾਨ ਹੈ ਜੀ, ਘੱਟ ਤੋਂ ਘੱਟ, ਹਾਂਜੀ, ਆਜ਼ਾਦੀ ਦੇ ਪਹਿਲਾਂ ਦੀ ਹੈਗੀ ਹੈ। ਘੱਟ ਤੋਂ ਘੱਟ ਸੱਤਰ ਸਾਲ ਪੁਰਾਣੀ ਦੁਕਾਨ ਹੈ ਇਹ। ਹਾਂਜੀ।
ਤਾਂ ਲੋਹੜੀ ਦੇ ਤਿਉਹਾਰ ਦੇ ਉੱਤੇ ਕੀ ਖਾ ਕਿਹੜੀਆਂ ਕਿਹੜੀਆਂ ਵਿਸ਼ੇਸ਼ ਆਈਟਮਾਂ ਜਿਹੜੀਆਂ ਤੁਸੀਂ ਤਿਆਰ ਕਰਦੇ, ਜਿਹੜੇ ਲੋਕ ਇੱਥੋਂ ਲੈ ਕੇ ਆਉਂਦੇ ਨੇ ਵੱਖ-ਵੱਖ ਸ਼ਹਿਰਾਂ ਤੋਂ ਵੀ ਜਿਹੜੀਆਂ ਲੈ ਕੇ ਆਉਂਦੇ ਨੇ?
ਅਸੀਂ ਜ਼ਿਆਦਾਤਰ ਰਿਓੜੀ, ਮੂੰਗਫਲੀ ਦੀ ਗੱਚਕ, ਤਿਲਾਂ ਦੀ ਗੱਚਕ, ਹਰ ਤਰ੍ਹਾਂ ਦੀ ਵੈਰਾਈਟੀ, ਡਰਾਈ ਫਰੂਟ ਗੱਚਕ ਬੜੀ ਵਧੀਆ ਬਣਾਈ ਦੀ ਹੈ ਔਰ ਕਰੀਮ ਵਾਲੀ ਰਿਓੜੀ ਬਣਾਈ ਦੀ ਹੈ।
ਇਹ ਕਦੋਂ ਤੋਂ ਤਿਆਰ ਕਰਨੀਆਂ ਸ਼ੁਰੂ ਕਰ ਦਿੰਦੇ ਜੇ ਤੁਸੀਂ?
ਇਹ ਤਕਰੀਬਨ ਦੀਵਾਲੀ ਜਾਂਦੀ ਹੈ, ਦੀਵਾਲੀਓਂ ਬਾਅਦ ਸ਼ੁਰੂ ਹੋ ਜਾਂਦਾ ਸਾਰਾ ਹੀ ਕੰਮ। ਦੀਵਾਲੀ ਤੋਂ ਬਾਅਦ ਸਾਰੇ ਸੌਦੇ ਸ਼ੁਰੂ ਹੋ ਜਾਂਦੇ। ਪਹਿਲੇ ਦੀਵਾਲੀਓਂ ਪਹਿਲਾਂ ਹੋਰ ਸੌਦੇ ਬਣਦੇ ਆ, ਫਿਰ ਇਹ ਰਿਓੜੀ ਰਿਹਾੜੀ ਦਾ ਕੰਮ ਆ ਜਾਂਦਾ, ਤਿਲਾਂ ਦੇ ਸੌਦੇ ਸ਼ੁਰੂ ਹੋ ਜਾਂਦੇ।
ਖਾਸ ਤੌਰ ਤੇ ਲੋਹੜੀ ਦੀ ਤਿਆਰੀ ਹੈ, ਇਹ ਫਿਰ ਦਸੰਬਰ ਤੋਂ ਪੂਰੀ ਤਿਆਰੀ?
ਹਾਂਜੀ ਹਾਂਜੀ, ਦਸ- ਦਸੰਬਰ ਮਹੀਨਾ ਪੂਰਾ ਇਸੇ ਜੀ ਲੰਘਦਾ ਤਿਲਾਂ ਦੇ ਸੌਦਿਆਂ 'ਚ ਜੀ। ਹਾਂਜੀ।
ਤਾਂ ਫਿਰ ਇਹ ਜਿਹੜਾ ਸਮਾਨ ਜਿਹੜਾ ਇਹ ਕਦੋਂ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਹੋ ਤੁਸੀਂ ਸਾਰਾ?
ਸਾਡਾ ਇਕੱਠਾ ਹੁੰਦਾ ਹੀ ਨਹੀਂ ਜੀ, ਇੱਧਰੋਂ ਬਣਦਾ ਉੱਧਰੋਂ ਵਿਕ ਜਾਂਦਾ।
ਨਾਲੋਂ ਨਾਲ ਹੀ।
ਉਹ
ਤਾਂ ਕਿੰਨੇ ਚਿਰ ਦੇ ਵਿੱਚ ਇਹ ਜਿਹੜਾ ਤਿਆਰ ਜਿਹੜਾ ਸਾਰਾ ਸਮਾਨ ਨਾਲ ਨਾਲ ਵੇਚਦੇ ਹੋ, ਇਹ ਕਦੋਂ ਤੋਂ ਵਿਕਣਾ ਸ਼ੁਰੂ ਹੋ ਜਾਂਦਾ? ਮਤਲਬ ਜਦੋਂ ਖਰੀਦਦਾਰੀ ਤੇਜ਼ ਹੁੰਦੀ ਹੈ ਇੱਕਦਮ,
ਲੋਹੜੀ ਦਾ ਗਾਹਕ ਪਹਿਲੀ ਤਰੀਕ ਤੋਂ ਸ਼ੁਰੂ ਹੋ ਜਾਂਦਾ ਜੀ, ਨਵੇਂ ਸਾਲ ਤੋਂ ਸ਼ੁਰੂ ਹੋ ਜਾਂਦਾ।
ਕਿਉਂਕਿ ਲੋਕਾਂ ਨੇ ਲੋਹੜੀ ਵੰਡਣੀ ਵੀ ਹੁੰਦੀ ਆ,
ਹਾਂਜੀ ਹਾਂਜੀ, ਜਿਨ੍ਹਾਂ ਨੇ ਬਾਹਰ ਅੰਦਰ ਤਿਉਹਾਰ ਦੇਣੇ ਹੁੰਦੇ ਆ ਉਹ ਪਹਿਲੋਂ ਲੈ ਜਾਂਦੇ ਆ, ਧੀਆਂ ਭੈਣਾਂ ਨੂੰ ਦੇਣੇ ਹੁੰਦੇ ਆ, ਉਹਨਾਂ ਨੇ ਪਹਿਲਾਂ ਹੀ ਚਾਰ ਪੰਜ ਦਿਨ ਪਹਿਲਾਂ ਹੀ ਲੈਣਾ ਹੁੰਦਾ ਸੌਦਾ।
ਬਹੁਤ ਸਾਰੇ ਲੋਕ ਬਾਹਰਲੇ ਦੇਸ਼ਾਂ ਤੋਂ ਵੀ ਆਉਂਦੇ ਨੇ ਸਮਾਨ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਉਂਦੇ।
ਜ਼ਿਆਦਾ ਕਿਹੜੇ ਸਮਾਨ ਨੂੰ ਸਰ, ਕਿਹੜੀ ਵੈਰਾਈਟੀ ਨੂੰ ਜਿਹੜਾ ਜ਼ਿਆਦਾ ਅੱਜ ਕੱਲ੍ਹ ਤਵੱਜੋ ਦਿੱਤੀ ਜਾਂਦੀ ਹੈ, ਜਿਹੜੀ ਚੀਜ਼ ਸਭ ਤੋਂ ਵੱਧ ਵਿਕਦੀ ਹੈ ਤੁਹਾਡੀ ਜੀ?
ਸਾਡੀ ਸਾਰੀ ਵੈਰਾਈਟੀ ਵਿਕਦੀ ਹੈ ਜੀ, ਜਿਹੜੀ ਮਰਜ਼ੀ ਚੀਜ਼ ਲੈ ਲਓ ਆਪਣੀ।
ਕਿਹੜੀ ਜਿਵੇਂ ਖੁਸ਼ ਹੋ ਕੇ ਲੋਕ ਜਿਹੜਾ ਲੈ ਜਾਂਦੇ ਨੇ?
ਜ਼ਿਆਦਾਤਰ ਡਰਾਈ ਫਰੂਟ ਗੱਚਕ ਇਹ ਉੱਪਰ ਲੱਗੀ ਹੋਈ ਹੈ, ਕਰੀਮ ਵਾਲੀ ਰਿਓੜੀ, ਸੂਤ ਲੱਡੂ, ਔਰ ਫਿਰ ਇਹ ਮੂੰਗਫਲੀ ਦੀ ਗੱਚਕ ਬੜੀ ਫੇਮਸ ਹੈ ਸਾਡੀ।
ਡਰਾਈ ਫਰੂਟ ਗੱਚਕ
ਹਾਂਜੀ, ਬਿਲਕੁਲ ਨਰਮ ਹੈ, ਦੰਦਾਂ ਤੋਂ ਬਗੈਰ ਖਾਧੀ ਜਾਂਦੀ ਹੈ। ਔਰ ਰਿਓੜੀ ਜਾਂ
ਤਾਂ ਕਾਰੀਗਰ ਕਦੋਂ ਤੋਂ ਤੁਹਾਡੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ, ਔਰ ਕਾਰੀਗਰ ਵੱਧ ਵੀ ਬੁਲਾਉਣੇ ਪੈਂਦੇ ਲੋਹੜੀ ਦੇ ਵਿੱਚ ਕਿ ਜਿੰਨੇ ਰੂਟੀਨ 'ਚ ਕਾਰੀਗਰ ਇਹਨਾਂ ਚੱਲ ਜਾਂਦਾ ਜੀ?
ਨਹੀਂ ਨਹੀਂ, ਕਾਰੀਗਰ ਤੇ ਜਿੰਨੇ ਹੋਣ ਉਨੇ ਹੀ ਘੱਟ ਹੈ, ਜਿੰਨੇ ਹੋਣ ਉਨੇ ਹੀ ਘੱਟ ਹੈ।
ਕਾਰੀਗਰ ਉਹਨੇ ਘੱਟ ਹੈ।
ਬਾਕੀ ਐਰਕੀ ਤੇ ਲੋਕਡਾਊਨ ਕਰਕੇ ਕਾਰੀਗਰ ਮਿਲਿਆ ਹੀ ਨਹੀਂ ਕੋਈ, ਬੜੀ ਮੁਸ਼ਕਲ ਬੁਲਾਏ ਆ ਉੱਥੋਂ।
ਲੋਕਡਾਊਨ ਦੀ ਮੈਂ ਤੁਹਾਡੇ ਨਾਲ ਬਾਅਦ 'ਚ ਗੱਲ ਕਰਦਾ, ਪਹਿਲਾਂ ਇਹ ਕਾਰੀਗਰ ਜਿਹੜੇ ਸੀਗੇ ਇਹ ਜਿਹੜੇ ਨੇ ਇਹ ਵੱਧ ਬੁਲਾਉਣੇ ਪੈਂਦੇ ਹਰ ਵਾਰੀ ਤੁਹਾਨੂੰ?
ਹਾਂਜੀ ਹਾਂਜੀ, ਕਾਰੀਗਰ ਤੇ ਲਾਣੇ ਪੈਂਦੇ ਆ, ਐਰਕੀ ਤੇ ਮਿਲੇ ਹੀ ਨਹੀਂ ਗੇ, ਬੜੀ ਮੁਸ਼ਕਲ ਬੁਲਾਇਆ ਇਹਨੂੰ ਵੀ, ਨਹੀਂ ਤੇ ਫਿਰ ਹੱਥੀਂ ਅਸੀਂ ਜਾਣਦੇ ਹੀ, ਅਸੀਂ ਆਪ ਕਰ, ਹਾਂਜੀ ਆਪ ਅਸੀਂ ਜਾਣਦੇ ਹਾਂ, ਤਦੇ ਕਰਨੇ ਪਏ ਆ, ਨਹੀਂ ਤੇ ਨਿਰੇ ਕਾਰੀਗਰਾਂ ਦੇ ਸਿਰ ਤੇ ਹੋਈਏ ਫੇਰ ਨਹੀਂ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੇ ਗੱਲ ਕੀਤੀ ਜਾਵੇ, ਤੁਸੀਂ ਪੁਰਾਣੇ ਇੱਥੇ ਬੈਠੇ ਹੋ, ਕਿੰਨੀਆਂ ਕੁ ਦੁਕਾਨਾਂ ਹੋਣਗੀਆਂ ਜਿੱਥੇ ਇਹ ਰਵਾਇਤੀ ਚੀਜ਼ਾਂ ਮਿਲਦੀਆਂ? ਕਿਉਂਕਿ ਅੱਜ ਕੱਲ੍ਹ ਤੇ ਸਾਰਾ ਹੀ ਲੋਕਾਂ ਨੇ ਨਵੇਂ ਸਿਸਟਮ 'ਤੇ ਢਾਲ ਲਿਆ ਜੀ।
ਜ਼ਿਆਦਾਤਰ ਇੱਥੇ ਇਹੋ ਹੀ ਚੀਜ਼ਾਂ ਜੀ, ਦੋ ਹੀ ਦੁਕਾਨਾਂ ਜ਼ਿਆਦਾਤਰ।
ਬਸ ਪੁਰਾਣੀਆਂ ਦੁਕਾਨਾਂ ਇਹ ਜਿਹੜੇ ਪੁਰਾਣੇ ਉਧਰ ਬਾਜ਼ਾਰ ਚੱਕੀ ਨਗਰ ਵਾਲੇ ਪਾਸੇ ਵੀ ਕੁਝ ਹੈਗੀਆਂ ਨੇ?
ਹਾਂਜੀ, ਪੁਰਾਣੀਆਂ ਦੁਕਾਨਾਂ ਇਹੋ ਹੀ ਦੋ। ਹਾਂਜੀ ਹਾਂਜੀ, ਉੱਧਰ ਵੀ ਹੈਗੀਆਂ, ਪਰ ਉੱਧਰ ਸਾਰਾ ਚਾਲੂ ਮੇਲ ਸੌਦਾ।
ਓਕੇ, ਜਿਹੜੀਆਂ ਜਿਹੜੀਆਂ
ਮੂੰਗਫਲੀ, ਉਹ ਮੂੰਗਫਲੀ ਕਰਕੇ ਬਾਜ਼ਾਰ ਬਣਿਆ ਹੈ ਨਾ, ਮੂੰਗਫਲੀ ਜੋ ਉੱਥੇ ਬਣਦੀ ਹੋਈ ਭੜਪੂੰਜਿਆਂ ਦਾ ਬਾਜ਼ਾਰ ਆ, ਉਹ ਮੂੰਗਫਲੀ ਕਰਕੇ ਹੁਣ ਉੱਥੇ ਉਹਨਾਂ ਦਾ ਕੰਮ ਹੋ ਗਿਆ ਹੈ।
ਮੇਨ ਰਵਾਇਤੀ ਜਿਹੜੀਆਂ ਦੁਕਾਨ ਨੇ ਇਥੋਂ ਹੀ ਲੈਂਦੇ ਨੇ ਸਾਰੇ,
ਹਾਂਜੀ, ਮੇਨ ਅੰਮ੍ਰਿਤਸਰ 'ਚ ਇਸ ਵੇਲੇ ਰਿਓੜੀ, ਤਾਜ਼ੀ ਰਿਓੜੀ ਸਾਡੇ ਕੋਲ ਹੀ ਬਣਦੀ ਪਈ ਹੈ।
ਇਸੇ ਬਾਜ਼ਾਰ ਦੇ ਵਿੱਚੋਂ ਮਿਲਦੀ ਆ।
ਹਾਂਜੀ, ਜ਼ਿਆਦਾਤਰ ਸਾਡੇ ਕੋਲ ਹੀ ਬਣਦੀ ਪਈ ਹੈ, ਬਾਕੀ ਸਭ ਬਾਜ਼ਾਰ ਦੀਆਂ ਬਾਹਰ ਦੀਆਂ ਚੀਜ਼ਾਂ ਲਿਆ ਕੇ ਵੇਚਦੇ ਪਏ ਆ। ਜਿਹੜੀ ਜਿੰਨੀ ਫੇਮਸ ਰਿਓੜੀ ਸਾਡੇ ਕੋਲ ਹੀ ਹੈਗੀ ਹੈ।
ਇਸ ਜਗ੍ਹਾ ਦੇ ਤੁਹਾਡੇ ਕੋਲੇ ਕੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਇਸ ਜਗ੍ਹਾ ਦੇ ਉੱਪਰ ਤੁਸੀਂ ਜਿਹੜਾ ਜਿਹੜਾ ਇੱਥੇ ਆਪ ਸਮਾਨ ਬਣਾ ਕੇ ਵੇਚਦੇ ਹੋ, ਬਾਕੀ ਬਾਹਰੋਂ ਲਿਆ ਕੇ ਵੇਚਦੇ, ਉਸ ਕੰਮ ਤੇ ਵੀ ਲੋਕੀ ਜ਼ਿਆਦਾ ਕਰਨ ਲੱਗ ਪਏ ਧਿਆਨ।
ਨਹੀਂ, ਸਾਡੀ ਦੁਕਾਨ ਤੇ ਬਾਜ਼ਾਰ ਦਾ ਸੌਦਾ ਕੋਈ ਨਹੀਂ ਹੈਗਾ, ਅਸੀਂ ਆਪਣਾ ਸੌਦਾ ਬਣਾਈਦਾ, ਆਪਣਾ ਹੀ ਵੇਚੀਦਾ।
ਮੈਂ ਸਰ ਉਹ ਗੱਲ ਕਰ ਰਿਹਾ ਕਿ ਇਹ ਜਿਹੜਾ ਲੋਹੜੀ ਦੇ ਉੱਤੇ ਜਿਹੜੀ ਇਹ ਗੱਚਕ ਦੀ ਗੱਲ ਕਰ ਰਹੇ ਨੇ, ਡਰਾਈ ਫਰੂਟ ਵਾਲੀ ਗੱਚਕ ਸਾਹਮਣੇ ਤੁਹਾਨੂੰ ਦਿਖਾ ਸਕਦੇ ਨੇ ਕੈਮਰਾ ਪਰਸਨ। ਇਹ ਗੱਚਕ ਖਾਸ ਤੌਰ ਤੇ ਜਿਹੜੀ ਤਿਆਰ ਕੀਤੀ ਜਾਂਦੀ ਹੈ, ਇਹਨੂੰ ਤਰ ਭਾਈ ਇਹਨੂੰ ਜਿਹੜੀ ਖਾਸ ਤੌਰ ਤੇ ਤਿਆਰ ਕੀਤੀ ਜਾਂਦੀ ਹੈ ਗੱਚਕ, ਤਾਂ ਇਸ ਦੇ ਵਿੱਚ ਇਸ ਦੀ ਜਿਹੜੀ ਵਿਸ਼ੇਸ਼ ਡਿਮਾਂਡ ਆਉਂਦੀ ਹੈ, ਤਾਂ ਇਸ ਬਾਜ਼ਾਰ ਦੇ ਵਿੱਚ ਜੋ ਕਿਉਂਕਿ ਦੁਕਾਨਾਂ, ਬਹੁਤ ਸਾਰੇ ਦੁਕਾਨਦਾਰ ਨੇ ਬਾਹਰੋਂ ਜਿਹੜਾ ਸਮਾਨ ਲਿਆ ਕੇ, ਗੱਚਕ ਜਿਹੜੀ ਆ ਬਾਹਰੋਂ ਲਿਆ ਕੇ ਵੇਚੀ ਜਾਂਦੀ ਹੈ, ਪਰ ਇੱਥੇ ਆਮ ਜਿਹੜੇ ਅੰਦਰ ਕਾਰੀਗਰ, ਜਿਵੇਂ ਕਿ ਤੁਹਾਨੂੰ ਦਿਖਾ ਦਿੰਦੇ ਆ ਕਿ ਕਾਰੀਗਰ ਅੰਦਰ ਲੱਗੇ ਹੋਏ ਨੇ, ਉਹਨਾਂ ਦੇ ਸਾਰਾ ਸਮਾਨ ਇੱਥੋਂ ਗੱਚਕ ਦਾ ਸਮਾਨ ਤਿਆਰ ਕੀਤਾ ਜਾਂਦਾ ਹੈ। ਹਰ ਤਰ੍ਹਾਂ ਦੀ ਗੱਚਕ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਤਾਂ ਇਹ ਉਹ ਵੈਰਾਈਟੀਆਂ ਨੇ ਜਿਹੜੀਆਂ ਲੋਹੜੀ ਦੇ ਵਿੱਚ ਇਸਤੇਮਾਲ ਹੁੰਦੀਆਂ ਨੇ, ਕਿਉਂਕਿ ਪਹਿਲੀ ਤਰੀਕ ਤੋਂ ਸਾਡੇ ਪੰਜਾਬ ਦੇ ਵਿੱਚ ਜਿਵੇਂ ਕਿ ਲੋਹੜੀ ਵੰਡਣੀ ਸ਼ੁਰੂ ਕਰ ਦਿੰਦੇ ਨੇ ਆਮ ਤੌਰ ਦੇ ਉੱਤੇ, ਤਾਂ ਲੋਕ ਜਿਹੜੇ ਨੇ ਆਪਣੇ ਬੇਟੀਆਂ ਨੂੰ ਜਿਹੜੀ ਲੋਹੜੀ ਆ ਉਹ ਦੇਣ ਦੀ ਜਿਹੜੀ ਪਰੰਪਰਾ ਲੰਬੇ ਸਮੇਂ ਤੋਂ ਜਿਹੜੀ ਚੱਲਦੀ ਆ ਰਹੀ ਹੈ। ਤਾਂ ਅਜਿਹੇ ਦੇ ਵਿੱਚ ਲੋਕ ਜਿਹੜੇ ਨੇ ਸਮਾਨ ਜਿਹੜਾ ਪਹਿਲੀ ਤਰੀਕ ਤੋਂ ਇਕੱਠਾ ਕਰਕੇ ਵੰਡਣਾ ਸ਼ੁਰੂ ਕਰ ਦਿੰਦੇ ਨੇ। ਬਹੁਤ ਸਾਰੇ ਐਨ ਆਰ ਆਈ ਵੀ ਨੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਆਉਂਦੇ ਨੇ, ਲੋਹੜੀ ਜਿਹੜੀ ਆ ਉਹ ਲੋਹੜੀ ਦਾ ਤਿਉਹਾਰ ਮਨਾਉਣ ਆਉਂਦੇ ਨੇ। ਤਾਂ ਇਹ ਇੱਕ ਲੋਹੜੀ ਦੇ ਤਿਉਹਾਰ ਦੇ ਉੱਤੇ ਜਿਹੜੀ ਇੱਕ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਲੋਕ ਖੁਸ਼ ਹੋ ਕੇ ਮਨਾਉਂਦੇ ਨੇ। ਤਾਂ ਅੰਮ੍ਰਿਤਸਰ ਦੀ ਲੋਹੜੀ ਵੀ ਜਿਹੜੀ ਆ ਨਿਵੇਕਲੀ ਹੁੰਦੀ ਹੈ। ਸ਼ਾਮ ਵੇਲੇ ਲੋਹੜੀ ਵਾਲੇ ਦਿਨ ਭੁੱਗਾ ਨਿਕਲਿਆ, ਜਿਹੜਾ ਭੁੱਗਾ ਬਾਲਿਆ ਜਾਂਦਾ। ਕਾਰੀਗਰ ਕਿਉਂਕਿ ਖੁਦ ਆਪ ਹੀ ਜਿਹੜੇ ਪੁਰਾਣੇ ਦੁਕਾਨਦਾਰ ਨੇ, ਇਹ ਆਪ ਹੀ ਸਮਾਨ ਤਿਆਰ ਕਰ ਲੈਂਦੇ ਨੇ, ਇਸ ਕਰਕੇ ਕਾਰੀਗਰਾਂ ਦੀ ਬਹੁਤੀ ਸਮੱਸਿਆ ਨਹੀਂ ਆਈ। ਪਰ ਜਿਹੜੀ ਲੋਕਡਾਊਨ ਨੇ ਜਾਂ ਕੋਵਿਡ ਨੇ ਇਹਨਾਂ ਦੇ ਕੰਮ ਨੂੰ ਵੀ ਕਿਤੇ ਨਾ ਕਿਤੇ ਫਰਕ ਪਾਇਆ ਹੈ। ਪਰ ਬਾਜ਼ਾਰ ਦੇ ਵਿੱਚ ਜਿਹੜੀ ਰੌਣਕ ਹੈ ਉਹ ਅੱਜ ਤੇ ਕੱਲ ਲੋਹੜੀ ਵਾਲੇ ਦਿਨ ਦੇਖਣ ਨੂੰ ਮਿਲ ਰਹੀ ਹੈ। ਭਾਵੇਂ ਕਿ ਓਨੀ ਰੌਣਕ ਨਹੀਂ ਹੈ, ਪਰ ਉਮੀਦ ਕਰ ਰਹੇ ਨੇ ਕਿ ਓਨੀ ਹੀ ਰੌਣਕ ਜਿੰਨੀ ਪਿਛਲੇ ਸਮੇਂ 'ਚ ਬਾਜ਼ਾਰਾਂ 'ਚ ਰਹਿੰਦੀ ਸੀ, ਲੋਹੜੀ ਵਾਲੇ ਦਿਨ ਆਏਗੀ। ਲੋਕ ਖੁਸ਼ੀ ਨਾਲ ਜਿਹੜਾ ਲੋਹੜੀ ਦਾ ਤਿਉਹਾਰ ਮਨਾਉਣਗੇ। ਇਸ ਤੋਂ ਬਾਅਦ ਗੱਚਕ ਕਿਵੇਂ ਤਿਆਰ ਹੁੰਦੀ ਹੈ, ਭੁੱਗਾ ਕਿਵੇਂ ਤਿਆਰ ਹੁੰਦਾ ਹੈ, ਉਸ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ ਇਸੇ ਬਾਜ਼ਾਰ ਦੇ ਵਿੱਚ ਅੱਗੇ ਜਾ ਕੇ ਕਿ ਕਿਵੇਂ ਭੁੱਗਾ ਤਿਆਰ ਕੀਤਾ ਜਾਂਦਾ ਹੈ। ਤੁਹਾਡਾ ਲక్ష్ਮਣ ਜੀ, ਤੁਹਾਡੀ ਜਿਹੜੀ ਇਹ ਦੁਕਾਨ ਹੈ ਕਿੰਨੇ ਚਿਰ ਤੋਂ ਪੁਰਾਣੀ ਹੈ ਇੱਥੇ?
ਮੇਰਾ ਲਕਸ਼ਮਣ ਹੈ ਜੀ। ਇਹ ਕੋਈ ਹੋ ਗਏ ਪੰਜੀ ਤੀਹ ਸਾਲ ਪੁਰਾਣੀ ਦੁਕਾਨ ਹੈਗੀ। ਹਾਂਜੀ ਹਾਂਜੀ।
ਜਿਹੜੀ ਲੋਹੜੀ ਦੀਆਂ ਆਈਟਮਾਂ ਦੀ ਗੱਲ ਕੀਤੀ ਜਾਵੇ ਤਾਂ ਲੋਹੜੀ ਦੇ ਤੇ ਖਾਸ ਤੌਰ ਤੇ ਕਿਹੜੀਆਂ ਆਈਟਮਾਂ ਜਿਹੜੀਆਂ ਜ਼ਿਆਦੀਆਂ ਵੇਚਦੇ, ਜਿਹੜੀਆਂ ਲੋਕ ਖਰੀਦਦੇ ਨੇ?
ਇੱਕ ਖਜੂਰ ਹੋ ਜਾਂਦੀ, ਇੱਕ ਭੁੱਗਾ ਹੋ ਜਾਂਦਾ ਹੈ, ਹੋਰ ਇੱਕ ਦੋ ਤਿੰਨ ਆਈਟਮਾਂ ਹੋਰ ਐਡ ਕੀਤੀਆਂ ਹੁੰਦੀਆਂ। ਇੱਕ ਅਲਸੀ ਹੋ ਜਾਂਦੀ ਹੈ, ਇੱਕ ਗੁੜ ਦੀ ਆਈਟਮ ਹੈਗੀ, ਬਰਫੀ ਡਰਾਈ ਫਰੂਟ ਪਾ ਕੇ ਬਣਾਈ ਦੀ ਹੈ।
ਬਸ ਜਿਹੜੇ ਭੁੱਗਾ, ਖਾਸ ਤੌਰ ਤੇ ਭੁੱਗੇ ਦੀ ਜਿਹੜੀ ਆਈਟਮ ਆ, ਭੁੱਗਾ ਇੱਕ ਖਾਸ ਸੁਗਾਤ ਮੰਨਿਆ ਜਾਂਦਾ ਹੈ। ਇਹ ਕਦੋਂ ਤੋਂ ਇਹਨੂੰ ਬਣਾਉਣਾ ਸ਼ੁਰੂ ਕਰ ਦਿੰਦੇ ਸੀ ਤੁਸੀਂ, ਲੋਹੜੀ ਤੋਂ ਪਹਿਲਾਂ?
ਇਹ ਕੋਈ ਦਸ ਕੁ ਦਿਨ ਪਹਿਲੇ ਬਣਾਉਣਾ ਸ਼ੁਰੂ ਕਰੀਦਾ, ਕਿਉਂਕਿ ਇਹ ਦਸ ਪੰਦਰਾਂ ਦਿਨ ਹੀ ਹੁੰਦੀ ਹੈ ਲੋਹੜੀ ਤੱਕ। ਲੋਹੜੀ ਤੋਂ ਦਸ ਦਿਨ ਬਾਅਦ ਜਾਂ ਇੱਕ ਵਰਤ ਆਉਂਦਾ ਘੁੱਗ- ਭੁੱਗੇ ਦਾ, ਉਹਦੇ 'ਚ ਹੁੰਦਾ ਯੂਜ਼ ਹੁੰਦਾ, ਜਾਂ ਤੇ ਲੋਹੜੀ ਤੇ ਪੈਂਦਾ ਹੀ ਜ਼ਿਆਦਾ। ਹਾਂਜੀ।
ਸਰ, ਇਹ ਇਹਦੀ ਕੀ ਖਾਸੀਅਤ ਆ, ਕਿ ਕਿਵੇਂ ਪਸੰਦ, ਕਿਉਂ ਪਸੰਦ ਕਰਦੇ ਲੋਕ ਇਹਨੂੰ ਜ਼ਿਆਦਾ ਜੀ
ਇਹ ਜ਼ਿਆਦਾ ਲੋਕੀ ਇੱਕ ਦੂਜੇ ਨੂੰ ਤਿਉਹਾਰ ਦਿੰਦੇ ਆ, ਉਹ ਭੁੱਗਾ ਦਿੰਦੇ ਆ, ਨਾਲ ਖਜੂਰ ਦਿੰਦੇ ਆ, ਤਾਂ ਵਧੀਆ ਲੱਗਦਾ ਲੋਕਾਂ ਨੂੰ।
ਲੋਹੜੀ ਦੇ ਤਿਉਹਾਰ ਤੇ?
ਹਾਂਜੀ ਹਾਂਜੀ।
ਤਾਂ ਇਹ ਜਿਹੜੀ ਕਾਰੀਗਰ ਨੇ ਇਹਦੇ ਤੁਹਾਡੇ, ਤਾਂ ਫਿਰ ਇਹ ਕਦੋਂ ਤੁਸੀਂ ਬੁਲਾਉਣੇ ਸ਼ੁਰੂ ਕਰ ਦਿੰਦੇ ਆਪਣੇ ਕੋਲ, ਜਾਂ ਇਹਦੇ ਕੋਈ ਵੱਖਰੇ ਕਾਰੀਗਰ ਹੁੰਦੇ ਨੇ ਜਾਂ
ਨਹੀਂ ਨਹੀਂ, ਡੈਡੀ ਸਾਡੇ ਆਪ ਕਾਰੀਗਰ ਹੈਗੇ, ਉਹ ਆਪ ਬਣਾਉਂਦੇ।
ਤੁਹਾਡੇ ਪਿਤਾ ਜੀ ਆਪ?
ਹਾਂਜੀ, ਉਹ ਆਪ ਬਣਾਉਂਦੇ ਨੇ ਨਾਲ ਕਾਰੀਗਰਾਂ ਦੇ ਲੱਗ ਕੇ ਤੇ ਹੈਲਪ ਕਰਾਉਂਦੇ ਨਾਲ, ਸਾਰਾ ਸਭ ਕੁਝ ਕਰਦੇ ਨਾਲ, ਉਹਨਾਂ ਨੂੰ ਦੱਸਦੇ ਕਿ ਇੱਦਾਂ ਕਰਨਾ, ਇੱਦਾਂ ਕਰਨਾ।
ਕਿਉਂਕਿ ਇਹ ਤੁਹਾਡੇ ਜੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇਸ ਬਾਜ਼ਾਰ ਦੇ ਵਿੱਚੋਂ ਭੁੱਗਾ ਜਿਹੜਾ ਹੈ ਸਭ ਤੋਂ ਵੱਧ ਵਿਕਦਾ ਹੈ ਜੀ।
ਹਾਂਜੀ ਹਾਂਜੀ, ਇਹ ਸਾਡਾ ਸਪੈਸ਼ਲ ਭੁੱਗਾ ਹੈਗਾ ਜੀ। ਇਹਨੂੰ ਪਹਿਲੇ ਇੱਕ ਦਿਨ ਪਹਿਲੇ ਬਣ ਜਿਸ ਤਰ੍ਹਾਂ ਕਿ ਦੁੱਧ ਦਾ ਖੋਇਆ ਬਣਾ ਕੇ ਇਹਨੂੰ ਦਮ ਕਰ ਦਈਦਾ, ਜਿਸ ਤਰ੍ਹਾਂ ਮਿਲਕ ਕੇਕ ਬਣਾਈਦਾ ਨਾ, ਉੱਦਾਂ ਦਮ ਕਰ ਦਈਦਾ, ਫਿਰ ਅਗਲੇ ਦਿਨ ਖੋਲ ਕੇ ਬਣਾਈਦਾ ਜੀ ਭੁੱਗਾ ਨੂੰ।
ਕੀ ਕੀ ਪਾਉਂਦੇ, ਕੀ ਕੀ ਉਹ ਵਿੱਚ?
ਇਹ 'ਚ ਜੇ ਉਹ ਦੁੱਧ ਦਾ ਹੁੰਦਾ ਜੀ, ਖੋਇਆ ਬਣਿਆ ਹੁੰਦਾ ਜੀ, ਤੇ ਤਿਲ ਹੁੰਦੇ ਪਿੱਸੇ, ਤੇ ਬੂਰਾ ਖੰਡ ਹੁੰਦੀ ਜੀ, ਤੇ ਚੀਨੀ ਹੁੰਦੀ ਜੀ ਬਸ, ਤੇ ਡਰਾਈ ਫਰੂਟ ਹੁੰਦਾ ਜੀ ਵਿੱਚ।
ਤਾਂ ਇਹ ਅੰਮ੍ਰਿਤਸਰ ਦੀ ਸੁਗਾਤ ਕਹੀ ਜਾ ਸਕਦੀ ਹੈ।
ਹਾਂਜੀ ਹਾਂਜੀ ਜੀ, ਇਹ ਵੀ ਲੋਹੜੀ ਤੇ ਜ਼ਿਆਦਾ ਵਿਕਦਾ ਜੀ ਇਹ। ਇਹ ਜਿਸ ਤਰ੍ਹਾਂ ਠੰਡ 'ਚ ਵੀ ਖਾਣ ਵਾਲਾ ਸ- ਠੀਕ ਹੁੰਦਾ ਏ।
ਹਾਂ, ਸਰਦੀ ਦੇ ਲਈ।
ਹਾਂਜੀ, ਤਿਲ ਭੁੱਗਾ ਕਹਿੰਦੇ ਜਿਹਨੂੰ, ਜ਼ਿਆਦਾ ਤਿਲ ਭੁੱਗੇ ਦਾ ਹੀ ਹੁੰਦੇ।
Thank you ਭਾਜੀ, ਆਓ ਤੁਸੀਂ ਆਓ। ਸਰਦੀ ਦੇ ਮੌਸਮ ਦੇ ਵਿੱਚ ਅੰਮ੍ਰਿਤਸਰ ਦੀ ਖਾਸ ਸੌਗਾਤ ਭੁੱਗਾ, ਜਿਹੜਾ ਖਾਸ ਤੌਰ ਤੇ ਤਿਆਰ ਕੀਤਾ ਜਾਂਦਾ ਹੈ। ਗਜਕ ਤੇ ਭੁੱਗਾ ਜਿਹੜਾ ਮੂੰਗਫਲੀਆਂ ਦੇ ਨਾਲ ਜਿਹੜੀ ਲੋਹੜੀ ਪਾਈ ਜਾਂਦੀ ਹੈ, ਲੋਹੜੀ ਦਿੱਤੀ ਜਾਂਦੀ ਹੈ ਧੀਆਂ ਨੂੰ, ਉਹ ਜਿਹੜੀ ਲੋਹੜੀ ਦੇ ਵਿੱਚ ਭੁੱਗੇ ਨੂੰ ਇੱਕ ਪਿਛਲੇ ਕੁਝ ਸਾਲਾਂ ਤੋਂ ਸ਼ਾਮਲ ਕਰ ਲਿਆ ਗਿਆ ਹੈ। ਖੁਦ ਖੋਆ ਤਿਆਰ ਕਰਕੇ ਡਰਾਈ ਫਰੂਟ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਡਰਾਈ ਫਰੂਟ ਇਹਦੇ ਵਿੱਚ ਪਾਇਆ ਜਾਂਦਾ ਹੈ। ਤਾਂ ਜਿਹੜੀ ਇੱਕ ਸੌਗਾਤ ਬਣ ਗਈ ਹੈ ਇਸ ਏਰੀਏ ਦੇ ਵਿੱਚ ਖਾਸ ਤੌਰ ਤੇ ਜਿਹੜੀ ਇਹ ਪਾਈ ਜਾਂਦੀ ਹੈ, ਇੱਥੇ ਵੰਡੀ ਜਾਂਦੀ ਹੈ। ਹਾਲਾਂਕਿ ਜੋ ਦਾਅਵਾ ਕੀਤਾ ਜਾਂਦਾ ਭੁੱਗਾ ਤਾਂ ਪੰਜਾਬ ਦੇ ਕੁਝ ਹੋਰ ਸ਼ਹਿਰਾਂ ਦੇ ਵਿੱਚ ਵੀ ਮਿਲਦਾ ਹੈ, ਪਰ ਅੰਮ੍ਰਿਤਸਰ ਦਾ ਜਿਹੜਾ ਪੁਰਾਣਾ ਸ਼ਹਿਰ ਹੈ, ਲੋਹਗੜ੍ਹ ਦਾ ਏਰੀਆ, ਇੱਥੇ ਕੁਝ ਅਜਿਹੀਆਂ ਦੁਕਾਨਾਂ ਨੇ ਜਿਹੜੀਆਂ ਪੁਰਾਣੀਆਂ ਨੇ ਦੁਕਾਨਾਂ, ਆਜ਼ਾਦੀ ਤੋਂ ਪਹਿਲਾਂ ਦਾ ਪੁਰਾਣਾ ਬਾਜ਼ਾਰ ਜਿਹੜਾ ਹੈ ਉਸ ਦੇ ਵਿੱਚ ਜਿਹੜੀਆਂ ਪੁਰਾਣੀਆਂ ਹਲਵਾਈ ਦੀਆਂ ਦੁਕਾਨਾਂ ਨੇ ਉੱਥੇ ਖਜੂਰਾਂ ਤੇ ਭੁੱਗਾ ਇਹ ਖਾਸ ਤੌਰ ਤੇ ਸਗਾਤ ਵਜੋਂ ਦਿੱਤੇ ਜਾਂਦੇ ਨੇ। ਕਾਰੀਗਰ ਤੁਸੀਂ ਦੇਖ ਸਕਦੇ ਹੋ, ਗਿਣਤੀ ਦੀਆਂ ਤਿੰਨ ਜਾਂ ਚਾਰ ਪੁਰਾਣੀਆਂ ਦੁਕਾਨਾਂ ਨੇ ਜਿੱਥੇ ਇਸ ਤਰ੍ਹਾਂ ਦਾ ਜੰਗੀ ਪੱਧਰ ਦੇ ਉੱਤੇ, ਵੱਡੇ ਪੱਧਰ ਦੇ ਉੱਤੇ ਭੁੱਗਾ, ਕਿਉਂਕਿ ਇਸ ਨੂੰ ਮਿਹਨਤ ਬਹੁਤ ਲੱਗਦੀ ਹੈ, ਤਿੰਨ ਦਿਨ ਦਾ ਸਮਾਂ ਲੱਗ ਜਾਂਦਾ ਹੈ ਇਸ ਨੂੰ ਤਿਆਰ ਕਰਦੇ। ਜਦੋਂ ਖੋਆ ਪਹਿਲੇ ਦਿਨ ਤਿਆਰ ਕੀਤਾ ਜਾਂਦਾ ਤਾਂ ਤਿੰਨਾਂ ਦਿਨਾਂ ਦੇ ਬਾਅਦ ਜਿਹੜਾ ਭੁੱਗਾ ਤਿਆਰ ਹੁੰਦਾ ਹੈ। ਤਾਂ ਕਾਰੀਗਰ ਨਾਲ ਨਾਲ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਪੁੱਛ ਵੀ ਲੈਂਦੇ ਆ ਕਿ ਕੀ ਕੀ ਸਮਾਨ ਇਸ ਦੇ ਵਿੱਚ ਪਾਉਂਦੇ ਨੇ। ਡਰਾਈ ਫਰੂਟ ਦੀ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੋਂ ਇਹਦੀ ਭਰਾਈ ਕੀਤੀ ਜਾਂਦੀ ਹੈ। ਖੋਏ ਦਾ ਸਵਾਦ ਜਿਹੜਾ ਹੈ ਇਹ ਲਗਾਤਾਰ ਇਸ ਦੇ ਵਿੱਚ ਬਣਿਆ ਰਹਿੰਦਾ ਹੈ ਤੇ ਤਾਜ਼ਾ ਹੀ ਨਾਲੋਂ ਨਾਲ ਹੀ ਓਨਾ ਹੀ ਤਿਆਰ ਕੀਤਾ ਜਾਂਦਾ ਹੈ ਜਿੰਨਾ ਕਿ ਵਿਕ ਜਾਵੇ। ਹਾਲਾਂਕਿ ਕੋਵਿਡ ਕਰਕੇ ਬਾਜ਼ਾਰਾਂ ਦੇ ਵਿੱਚ ਦੱਸ ਦੇਣਾ ਚਾਹੁੰਦੇ ਹਾਂ ਕਿ ਰੌਣਕ ਜ਼ਰੂਰ ਬਾਜ਼ਾਰਾਂ ਦੇ ਵਿੱਚੋਂ ਘਟੀ ਹੈ। ਦਿਲਬਾਗ ਸਿੰਘ ਜੀ ਕਾਰੀਗਰ ਨੇ ਬਹੁਤ ਪੁਰਾਣੇ, ਇਹਨਾਂ ਨਾਲ ਦਿਲਬਾਗ ਸਿੰਘ ਜੀ ਜੇਕਰ ਗੱਲ ਕੀਤੀ ਜਾਵੇ ਤਾਂ ਵਿੱਚ ਭੁੱਗੇ ਦੇ ਵਿੱਚ ਪਾਉਂਦੇ ਕੀ ਕੀ ਜੇ ਤੁਸੀਂ?
ਭੁੱਗੇ ਦੇ ਵਿੱਚ ਜੀ ਦੇਖੋ ਜੀ, ਕਿਲੋ ਖੋਇਆ ਹੋਇਆ, ਕਿਲੋ ਖੋਏ ਦੇ ਵਿੱਚ ਆਪਾਂ ਅੱਧਾ ਕਿਲੋ ਸੌਗੀ ਪਾਈ ਦੀ ਹੈ, ਅੱਧਾ ਕਿਲੋ ਮਤਲਬ ਕਾਜੂ ਪਾਈਦਾ ਜੇ, ਅੱਧਾ ਕਿਲੋ ਬਦਾਮ ਪਾਈਦੇ ਜੇ ਤੇ ਅੱਧਾ ਕਿਲੋ ਮਗਜ ਪਾਈਦੇ ਜੇ ਤੇ ਅੱਧਾ ਕਿਲੋ ਘਿਓ ਪਾਈਦਾ ਜੇ ਕਿਲੋ ਮਗਰ।
ਇਹ ਫਿਰ ਤਿੰਨ ਕਿਲੋ ਦਾ ਤਿਆਰ ਹੋ ਜਾਂਦਾ।
ਹਾਂ ਜੇ, ਇਹ ਵਿੱਚ ਹੈਗਾ ਜੇ, ਇਹ ਬਾਹਰ ਡਰਾਈ ਫਰੂਟ ਲੱਗਿਆ ਤੁਹਾਡੇ ਸਾਹਮਣੇ ਹੈਗਾ ਜੇ, ਇਹ ਵੱਖਰਾ ਲੱਗਣਾ ਜੇ, ਇਹ ਕੋਈ ਗਿਣਤੀ ਨਹੀਂ ਹੈ ਇਹਦੀ।
ਡਰਾਈ ਫਰੂਟ ਪਹਿਲਾਂ ਵਿੱਚ ਵੀ ਭੁੰਨਦੇ ਜੇ, ਬਾਅਦ ਚ ਵੱਖਰਾ ਵੀ ਭੁੰਨ?
ਨਾ ਪੁਣ, ਹਾਂ ਵੱਖਰਾ ਇਹ ਬਾਹਰ ਉੱਪਰ ਲੱਗ ਰਿਹਾ ਜੇ, ਇਹ ਸ਼ੋ ਪੀਸ ਹੈਗਾ। ਜੋ ਜਿਤਨਾ ਡਰਾਈ ਫਰੂਟ ਹੈ, ਇਹ ਦੇਖੋ ਤੁਹਾਡੇ ਸਾਹਮਣੇ ਵਿੱਚ ਪਿਆ ਜੇ, ਆਹ ਦੇਖੋ।
ਇਹ ਕਾਫੀ ਗਰਮ ਹੋ ਜਾਂਦਾ ਹੋਏਗਾ ਫਿਰ ਤੇ।
ਹਾਂ ਤਾਂ ਫਿਰ ਤਾਂ ਗਰਮ ਤਦੇ ਤਿੰਨ ਦਿਨ ਲੱਗਦੇ ਸਰ, ਤਦੇ ਤਿੰਨ ਦਿਨ ਲੱਗਦੇ।
ਹਾਂਜੀ,
ਇੱਕ ਦਿਨ ਬਣਾਉਣਾ ਜੇ, ਦੂਜੇ ਦਿਨ ਕੋਸਾ ਹੋਣਾ, ਉਹ ਵੀ ਨਹੀਂ ਹੋਣਾ, ਤੀਜੇ ਦਿਨ ਬਿਲਕੁਲ ਠੰਡਾ ਹੋਣਾ। ਤਾਂ ਇਹ ਦੇਖੋ ਬਿਲਕੁਲ ਨਰਮਾਈ ਜੇ।
ਤੇ ਖੋਆ ਜਿਹੜਾ ਆਪ ਤਿਆਰ ਕਰਦੇ ਹੋ ਤੁਸੀਂ, ਜਿਹੜਾ ਕਹਿੰਦੇ ਖੋਆ ਮਾਰਿਆ ਜੀ,
ਆਪ ਤਿਆਰ ਕਰਨਾ ਆਪ, ਬਜ਼ਾਰੂ ਖੋਇਆ ਕੋਈ ਨਹੀਂ ਹੈ। ਆਪ ਖੋਇਆ ਤਿਆਰ ਕਰਨਾ ਤੇ ਆਪ ਦੁੱਧ ਲੈਣਾ, ਆਪ ਖੋਇਆ ਕਰਨਾ।
ਜ਼ਿਆਦਾ ਇਹ ਫਿਰ ਖਾਧਾ ਵੀ ਇਸੇ ਸਮੇਂ 'ਚ ਹੀ ਜਾਂਦਾ ਹੈ ਜੀ, ਜ਼ਿਆਦਾ ਸਰਦੀ
ਹਾਂਜੀ, ਇਹ ਹੋਇਆ ਕਿ ਮਤਲਬ ਅਗਲਾ ਲੋਹੜੀ ਵਾਲਾ ਮਹੀਨਾ ਕੋਈ ਵੀਹ ਪੱਚੀ ਦਿਨ ਬਸ, ਉਸ ਤੋਂ ਬਾਅਦ ਖਤਮ ਹੋ ਗਿਆ। ਉਸ ਤੋਂ ਬਾਅਦ ਨਹੀਂ। ਇਹ ਧੀਆਂ ਭੈਣਾਂ ਦਾ ਹੈਗਾ ਜਿਹੜੀਆਂ ਇੱਧਰ ਉੱਧਰ ਗਈ ਦੀਆਂ, ਚਲੋ ਗਰੀਬ ਟਬਕਾ ਵੀ ਲੈ ਲੈਂਦਾ ਮਾੜਾ ਮੋਟਾ। ਇਹ ਗੱਚਕ ਹੋਈ, ਰਿਓੜੀ ਹੋਈ, ਭੁੱਗਾ ਹੋਇਆ, ਖਜੂਰ ਹੋਈ, ਇਹ ਜਿਹੜਾ ਚੱਲਦਾ ਜੇ।
ਤਾਂ ਇਹ ਜਿਹੜਾ ਭੁੱਗਾ ਫਿਰ ਪੂਰਾ ਜਿਹੜਾ ਹੈ ਇਹਦੇ ਤਿਆਰ ਕੀਤਾ ਜਾਂਦਾ। ਜਿਹੜਾ ਦਿਲਬਾਗ ਸਿੰਘ ਜੀ, ਕਦੋਂ ਤੋਂ ਇੱਥੇ ਤਿਆਰ ਕਰਨਾ ਸ਼ੁਰੂ ਕੀਤਾ ਭੁੱਗਾ ਜਿਹੜਾ ਇਹ ਪਿਛਲੇ ਸਮੇਂ ਦੇ ਵਿੱਚ? ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਪਹਿਲਾਂ ਧੀਆਂ ਨੂੰ ਲੋਹੜੀ ਜਿਹੜੀ ਦਿੱਤੀ ਜਾਂਦੀ ਗੱਜਕ
ਸ਼ੱਕਰ ਦਿੰਦੇ ਸੀ, ਕੋਈ ਰਿਓੜੀ ਰਿਆੜੇ ਦਿੰਦੇ, ਗੁੜ ਦੇ ਦਿੰਦੇ, ਫਲਾਣਾ ਦੇ ਦਿੰਦੇ। ਹੁਣ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਦੇ ਨਾਲ ਇਹ ਬਦਲਿਆ ਗਿਆ ਤੇ ਹੁਣ ਬਸ ਇਹ ਖਜੂਰਾਂ ਖਜਾਰਾ ਦਿੰਦੇ ਆ, ਭੁੱਗਾ ਦੇਣ ਦੇ ਨਾਲ। ਹਾਂਜੀ, ਇਹ ਹੋਇਆ ਚਾਕਲੇਟ ਵਗੈਰਾ, ਪਰ ਮੇਨ ਜਿਹੜੀ ਮੇਨ ਮਕਸਦ ਹੈ ਭੁੱਗਾ ਜੀ ਇਹ। ਹਾਂ, ਮੇਨ ਮਕਸਦ
ਚਾਕਲੇਟ ਤੇ ਜਿਹੜਾ ਜ਼ਿਆਦਾ ਮਾਡਰਨ ਹੋ ਗਏ ਉਹਦੇ ਚਾਕਲੇਟ ਹੀ ਦਿੰਦੇ ਸਾਰੇ ਜੀ।
ਉਹ ਉਹ ਚਾਕਲੇਟ ਇਤਨੀ ਪਸੰਦ ਨਹੀਂ ਕਰ।
ਜਿਹੜੀ ਭੁੱਗੇ ਦੀ ਗੱਲ ਕੀਤੀ ਜਾਵੇ ਦਿਲਬਾਗ ਸਿੰਘ ਜੀ, ਜਿਵੇਂ ਕਿ ਤੁਸੀਂ ਦੱਸ ਰਹੇ ਸੀ, ਭੁੱਗਾ ਸਿਰਫ ਇੰਨੇ ਕੁ ਏਰੀਏ ਦੇ ਵਿੱਚ ਹੀ ਇਹ ਟੇਸਟ ਮਿਲਦਾ ਜੀ ਕਿ ਕਿਤੋਂ ਜਿਹੜੀ ਖਾਸੀਅਤ ਕੀ ਹੈ ਇਸ ਜਗ੍ਹਾ ਭੁੱਗਾ ਜਿਹੜਾ ਜੀ?
ਦੇਖੋ ਜੀ, ਭੁੱਗੇ ਤੇ ਹਰ ਦੁਕਾਨਾਂ ਤੇ ਬਣਦੇ ਪਏ ਹੈ, ਭੁੱਗੇ ਹਰ ਦੁਕਾਨਾਂ ਤੇ ਬਣਦੇ, ਤੁਹਾਨੂੰ ਸਸਤੇ ਸਸਤਾ ਹੀ ਮਹਿੰਗਾ ਮਿਲ ਜਾਏਗਾ, ਕੁਝ ਵੀ ਮਿਲ ਜਾਏਗਾ, ਮਹਿੰਗਾ ਹੀ ਮਿਲ ਜਾਏਗਾ। ਪਰ ਇੱਥੇ ਦਾ ਰੇਟ ਜਿਹੜਾ ਫਿਕਸ ਹੈਗਾ, ਤੁਮੇ ਤਿੰਨ ਸੌ ਅੱਸੀ ਰੁਪਈਏ ਕਿਲੋ ਰੇਟ ਹੈਗਾ। ਪਰ ਇਹ ਭੁੱਗਾ ਤੁਸੀਂ ਜੇ ਇੱਥੇ ਲੈ ਜਾਓ, ਜਿੱਥੇ ਮਰਜ਼ੀ ਅੰਮ੍ਰਿਤਸਰ ਦੇ ਵਿੱਚ ਹੀ ਜਿੱਥੇ ਮਰਜ਼ੀ ਟਰਾਈ ਕਰੋ, ਇਹ ਚੀਜ਼ ਨਹੀਂ ਮਿਲਣੀ, ਇੰਨਾ ਡਰਾਈ ਫਰੂਟ ਨਹੀਂ ਹੈਗਾ।
ਪੁਰਾਣੇ ਬਾਜ਼ਾਰ ਨੇ, ਪੁਰਾਣੇ ਬਾਜ਼ਾਰ ਨੇ, ਮੈਨੂੰ ਇਹ ਦੱਸੋਗੇ ਇਹ ਇੱਥੇ ਕੀ ਖਾਸੀਅਤ ਇਹਦੀ ਜਿਹੜੀ ਇਹ ਇੰਨੇ ਕੁ ਏਰੀਏ ਦੇ ਵਿੱਚ ਜਿਹੜਾ ਸਵਾਦ ਜਿਹੜਾ ਮਿਲਦਾ ਹੈ ਜੀ?
ਹਾਂਜੀ, ਪੁਰਾਣੇ ਬਾਜ਼ਾਰ ਇਹਨਾਂ ਦੇ ਏਰੀਏ 'ਚ ਸਵਾਦ ਹੀ ਮਿਲਦਾ ਹੈ, ਇਸ ਖਾਤਰ ਮਿਲਦਾ ਹੈ ਕਿ ਇੱਕ ਦੂਸਰੀ ਦੁਕਾਨਾਂ ਉਹ ਹੇਠ ਉੱਪਰੀ ਚੜੀ ਜਾਣ ਤੇ ਇੱਕ ਕਾਰੀਗਰ ਸੋਚਦਾ ਜਾਂ ਮੈਂ ਹਾਂ ਪੁਰਾਣੀਆਂ ਦੁਕਾਨਾਂ, ਪੁਰਾਣੇ ਕਾਰੀਗਰ ਹੈਗੇ ਹੈ, ਪੁਰਾਣੇ ਮਤਲਬ ਉਹ ਸੋਚਦਾ ਮੈਂ ਇਹਦੇ ਕੋਲੋਂ ਵੱਧ ਚੜ੍ਹ ਕੇ ਚੀਜ਼ ਬਣਾਵਾਂ।
ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦੇ, ਪੀੜ੍ਹੀ ਜਿਹੜੀਆਂ ਪੁਰਾਣੀਆਂ ਦੁਕਾਨਾਂ।
ਪੀੜ੍ਹੀਆਂ ਨਹੀਂ ਪੀੜ੍ਹੀਆਂ ਜੀ, ਇਹਨਾਂ ਦੀਆਂ ਪੀੜ੍ਹੀਆਂ ਪੀੜ੍ਹੀਆਂ ਮਤਲਬ ਕੋਈ ਦਾਦੇ ਪੜਦਾਦੇ ਕਰਦੇ ਪਏ, ਪੁਰਾਣੇ ਨਾਂ ਚੱਲੇ ਦੇ ਆ। ਇਸ
ਦਿਲਬਾਗ ਜੀ, ਜਿਹੜੇ ਨਵੀਆਂ ਦੁਕਾਨਾਂ ਆਈਆਂ ਨੇ, ਨਵੀਆਂ ਦੁਕਾਨਾਂ ਤੇ ਆਮ ਤੌਰ ਤੇ ਭੁੱਗਾ ਨਹੀਂ ਮਿਲਦਾ, ਕੀ ਕਾਰਨ ਹੈ?
ਨਹੀਂ ਮਿਲਦਾ।
ਮਿਹਨਤ ਜ਼ਿਆਦਾ ਲੱਗਦੀ ਹੈ?
ਇਹਦੇ 'ਚ ਮਿਹਨਤ ਜ਼ਿਆਦਾ ਸਰ, ਇਹਦੇ 'ਚ ਸਰ ਜੀ ਖਰਚਾ ਬਹੁਤ ਹੈਗਾ। ਤੁਹਾਨੂੰ ਮੈਂ ਦੱਸਿਆ ਹੀ ਕਿਲੋ ਖੋਏ ਦੇ ਵਿੱਚ ਅੱਧਾ ਅੱਧਾ ਕਿਲੋ ਡਰਾਈ ਫਰੂਟ ਪਾਤਾ, ਢਾਈ ਤਿੰਨ ਕਿਲੋ ਡਰਾਈ ਫਰੂਟ ਹੋ ਗਿਆ। ਇਸ ਤਰ੍ਹਾਂ ਕੌਣ ਪਾਉਂਦਾ ਜੇ?
ਅੱਜ ਕੱਲ੍ਹ ਕੌਣ ਬੰਦਾ, ਇੰਨਾ ਮਹਿੰਗਾਈ ਦਾ ਸਮਾਂ, ਗਾਹਕ ਅੱਗੇ ਹੈ ਹੀ ਨਹੀਂ। ਇਹ ਤਾਂ ਪੁਰਾਣੀਆਂ ਦੁਕਾਨਾਂ ਹੈਗੀਆਂ, ਚਲੋ ਅੱਜ ਨਹੀਂ ਤਾਂ ਕੱਲ੍ਹ ਆ ਜਾਏਗਾ, ਕੱਲ੍ਹ ਨਹੀਂ ਤਾਂ ਪਰਸੋਂ ਆ ਜਾਏਗਾ। ਇਸ ਖਾਤਰ ਮਤਲਬ ਇਹਨਾਂ ਨੇ ਆਪਣਾ ਨਾਂ ਬਦਨਾਮ ਨਹੀਂ ਕਰਨਾ ਵੀ ਕਿ ਜਾਂ ਕੱਟ।
ਸਰਦੀ ਦੇ ਮੌਸਮ ਦੇ ਵਿੱਚ ਕਿੰਨਾ ਕੁ ਲਾਹੇਵੰਦ ਹੁੰਦਾ ਦਿਲਬਾਗ ਜੀ? ਸਰਦੀ ਦੇ ਮੌਸਮ ਦੇ ਵਿੱਚ ਹੀ ਖਾਧਾ ਜਾਂਦਾ ਜੀ?
ਇਹ ਖੱਦੇ ਸਰਦੀ ਦੇ ਮੌਸਮ 'ਚ, ਗਰਮੀ ਵਾਲੀ ਚੀਜ਼ ਹੈ ਹੀ ਨਹੀਂ ਜੀ। ਇਹ ਇਹ ਬਸ ਲੋਹੜੀ ਛੱਡ ਕੇ ਮਹੀਨਾ ਲਾ ਲਿਓ ਜ਼ਿਆਦਾ ਜ਼ਿਆਦਾ, ਜਿਹੜਾ ਬਾਹਰ ਅੰਦਰ ਭੇਜਣਾ, ਬਾਕੀ ਨਹੀਂ ਇਹ ਹੋ ਸਕਦਾ।
ਬਾਹਰ ਵੀ ਜਾਂਦਾ ਕਾਫੀ ਲੋਕ।
ਇਹ ਬਾਹਰ ਵੀ ਜਾਂਦਾ, ਹਾਂਗਕਾਂਗ ਤੱਕ ਜਾਂਦਾ ਮਹਾਰਾਜ, ਹਾਂਗ ਤੋਂ ਕਰ ਯੂਕੇ ਜਾਂਦਾ ਹੈ, ਯੂਕੇ ਤੱਕ ਜਾਂਦਾ ਮਹਾਰਾਜ।
ਦਿਲਬਾਗ ਸਿੰਘ ਜੀ, ਮੈਨੂੰ ਇੱਕ ਗੱਲ ਦੱਸਿਓ ਕਿ ਲੋਕਡਾਊਨ ਦੇ ਕਾਰਨ, ਕੋਵਿਡ ਦੇ ਕਾਰਨ ਕੰਮ ਦੇ ਕਿੰਨਾ ਕੁ ਅਸਰ ਪਿਆ ਇਸ ਵਾਰ? ਕੋਈ ਦੇਖ ਰਿਹਾ
ਕੰਮ ਦੇ ਰੁਪਈਏ ਜੀ ਪਝੱਤਰ ਪੈਸੇ ਹੈ ਨਹੀਂ ਤੇ ਪੱਚੀ ਪੈਸੇ ਆ ਜੀ ਬਸ। ਤੁਹਾਨੂੰ ਮੈਂ ਪਹਿਲੇ ਦੱਸ ਬੈਠਾ ਹੈ ਕਿ ਇਹ ਕੰਮ ਹੈਗਾ ਜਿਨ੍ਹਾਂ ਦੇ ਫੈਕਟਰੀਆਂ ਹੈਗੀਆਂ ਜਾਂ ਬੜੇ ਬੜੇ ਬ੍ਰਾਂਚਾਂ ਵਾਲੇ, ਉਹ ਖਰੀਦ ਸਕਦੇ ਆ। ਬਾਕੀ ਵਿਚਕਾਰਲਾ ਤਾਂ ਬਾਹਰਲਾ, ਉੱਪਰਲਾ ਤੇ ਥੱਲੇ ਵਾਲਾ ਮੇਲ ਤਾਂ ਬਿਲਕੁਲ ਹੀ ਮਰ ਗਿਆ, ਬਸ ਕੁਝ ਵੀ ਹੈ ਨਹੀਂ।
ਜਿਹੜੀ ਰੌਣਕ ਆ ਇਹਦੇ ਓਨੀ ਰੌਣਕ ਕਿਉਂ ਨਹੀਂ ਹੈਗੀ ਕੋਵਿਡ ਕਰਕੇ?
ਰੌਣਕ ਹੁਣ ਕਾਹਦੇ ਖਾਤਰ ਹੋ? ਰੌਣਕ ਪੈਸੇ ਨਾਲ ਹੁੰਦੀ ਹੈ, ਜੇ ਪੈਸਾ ਕਿਸੇ ਕੋਲ ਉਹਦੇ ਘਰੋਂ ਬਾਹਰ ਨਿਕਲੇ, ਬਾਲ ਬੱਚਾ ਲੈ ਕੇ ਨਿਕਲੇ। ਜਿਹਦੇ ਕੋਲ ਜੇਬ ਵਿੱਚ ਸੌ ਰੁਪਈਆ ਹੋਣਾ, ਉਹ ਬੱਚਿਆਂ ਨੂੰ ਕੀ ਲੈ ਕੇ ਨਿਕਲੇ?
ਤਾਂ ਦਿਲਬਾਗ ਸਿੰਘ ਜੀ, ਇਹ ਜਿਹੜਾ ਪਿਛਲੀ ਵਾਰ ਜਿੰਨਾ ਭੁੱਗਾ ਤਿਆਰ ਕੀਤਾ ਸੀ ਓਨਾ ਹੀ ਇਸ ਵਾਰ ਕੀਤਾ ਹੈ ਜਾਂ ਘੱਟ ਕੀਤਾ ਸੀ?
ਨਹੀਂ ਨਹੀਂ, ਬਹੁਤ ਕੰਮ ਹੈ ਮਹਾਰਾਜ। ਪਿਛਲੇ ਘੱਟ ਤੋਂ ਘੱਟ ਕੁਆਂਟਲ ਡੇਢ ਕੁਆਂਟਲ ਕੰਮ ਹੈਗਾ।
ਘੱਟ ਹੈਗਾ, ਮਤਲਬ ਪੱਚੀ ਪਰਸੈਂਟ ਰਹਿ ਗਿਆ ਸਾਰਾ।
ਹਾਂਜੀ, ਬਹੁਤ ਜ਼ਿਆਦਾ। ਉਹ ਆ ਉਹ ਵੀ ਸੋਚ ਸੋਚ ਕੇ ਬਣਾਉਣ ਦੇ। ਦੇਖੋ ਤੁਹਾਡੇ ਸਾਹਮਣੇ ਬੈਠੇ ਦੇ ਆ, ਰਾਤ ਤੱਕ ਹੁਣ ਇੱਥੇ ਬੈਠੇ ਰਹਿਣਾ ਬਸ।
ਕੱਲ ਵੀ ਦੇਣਾ ਹੈਗਾ, ਠੀਕ।
ਆਹ ਗੱਲ ਵੀ।
ਤਾਂ ਇਹ ਪੁਰਾਣੇ ਕਾਰੀਗਰ ਨੇ ਜਿਹੜੇ ਅੰਮ੍ਰਿਤਸਰ ਦੇ ਲੋਹਗੜ੍ਹ ਬਾਜ਼ਾਰ ਦੇ ਵਿੱਚ ਮੌਜੂਦ ਨੇ। ਦਾਅਵਾ ਇਹ ਕੀਤਾ ਜਾਂਦਾ ਕਿ ਭੁੱਗਾ ਹਰ ਜਗ੍ਹਾ ਤੋਂ ਮਿਲੇਗਾ, ਪਰ ਇਹ ਜਿਹੜਾ ਟੇਸਟ ਹੈ ਇੱਥੋਂ ਹੀ ਮਿਲੇਗਾ, ਕਿਉਂਕਿ ਪੁਰਾਣੀਆਂ ਦੁਕਾਨਾਂ ਨੇ, ਸ਼ਹਿਰ ਭੀੜ ਭਾੜ ਵਾਲਾ ਏਰੀਆ ਹੈ, ਵੱਡੀਆਂ ਦੁਕਾਨਾਂ ਸ਼ਹਿਰ ਤੋਂ ਬਾਹਰ ਉਹਨਾਂ ਏਰੀਆ ਦੇ ਵਿੱਚ ਚਲੇ ਗਈਆਂ ਜਿੱਥੇ ਗੱਡੀਆਂ ਆਸਾਨੀ ਨਾਲ ਚੱਲ ਜਾਂਦੀਆਂ। ਇੱਥੇ ਗੱਡੀ ਤੇ ਆਉਣਾ ਸੰਭਵ ਨਹੀਂ ਹੈ। ਪੈਦਲ ਤੇ ਕਟੜਾ ਦੂਲੋ ਦੇ ਵਿੱਚ ਜਿਹੜੇ ਪੈਦਲ ਦੁਕਾਨਾਂ, ਪੈਦਲ ਜਿਹੜੇ ਇੱਥੇ ਆ ਸਕਦੇ ਨੇ, ਜਿਨ੍ਹਾਂ ਨੂੰ ਪਤਾ ਹੈ ਉਹੀ ਇੱਥੇ ਆ ਕੇ ਭੁੱਗਾ ਖਜੂਰਾਂ ਲੈ ਕੇ ਜਾਂਦੇ ਨੇ, ਲੋਹੜੀ ਦੀ ਸੁਗਾਤ ਲੈ ਕੇ ਜਾਂਦੇ ਨੇ। ਪਰ ਸਮੇਂ ਦੇ ਨਾਲ ਕੋਵਿਡ ਨੇ ਜੋ ਇਹਨਾਂ ਦੇ ਕੰਮ ਨੂੰ ਨੁਕਸਾਨ ਪਹੁੰਚਾਇਆ ਸੀ, ਜਿਵੇਂ ਬਾਕੀ ਮਾਰਕੀਟ ਪ੍ਰਭਾਵਿਤ ਹੋਈ ਹੈ, ਉਵੇਂ ਹੀ ਇਸ ਵਾਰ ਲੋਹੜੀ ਦੇ ਉੱਪਰ ਵੀ ਜਿਹੜੀਆਂ ਇਹ ਸੁਗਾਤਾਂ ਦੇਣ ਦਾ ਕੰਮ ਵੀ ਪ੍ਰਭਾਵਿਤ ਹੋਇਆ ਹੈ। ਪੱਚੀ ਫੀਸਦੀ ਕੰਮ ਜਿਹੜਾ ਹੈ ਉਹ ਰਹਿ ਗਿਆ ਹੈ, ਜਿਵੇਂ ਕਿ ਦੁਕਾਨਦਾਰ ਦੱਸ ਰਹੇ ਨੇ, ਕਾਰੀਗਰ ਦੱਸ ਰਹੇ ਨੇ। ਪਰ ਫਿਰ ਵੀ ਜਿਹੜਾ ਭੁੱਗਾ ਹੈ, ਕਿਉਂਕਿ ਹਰ ਸਾਲ ਤਿਆਰ ਕੀਤਾ ਜਾਂਦਾ ਹੈ, ਇੱਕ ਇੱਥੇ ਮਾਰਕੀਟ ਪੁਰਾਣੀ ਬਣੀ ਹੈ, ਪੁਰਾਣੇ ਗਾਹਕ ਨੇ, ਉਹ ਜ਼ਰੂਰ ਇੱਥੋਂ ਭੁੱਗਾ ਲੈਣ ਲਈ ਆ ਰਹੇ ਨੇ। ਪਰ ਜਿਹੜੀ ਪਿਛਲੇ ਸਾਲ ਜਿੰਨੀ ਭੀੜ ਸੀ, ਜਿੰਨੀ ਪਿਛਲੇ ਸਾਲ ਜਿੰਨੀ ਸੰਤੁਸ਼ਟੀ ਸੀ, ਉਹ ਇਸ ਵਾਰ ਜਿਹੜੀ ਹੈ ਨਹੀਂ ਹੈ। ਪਰ ਫਿਰ ਵੀ ਜਿਹੜੀ ਸੌਗਾਤ ਹੈ ਲੋਕਾਂ ਦੇ ਲਈ ਇੱਥੇ ਤਿਆਰ ਕੀਤੀ ਜਾ ਰਹੀ ਹੈ।
ਲੋਹੜੀ ਦੇ ਤਿਉਹਾਰ ਦੇ ਦਿਨ ਜਿਹੜੀ ਦੂਸਰੀ ਸਭ ਤੋਂ ਜ਼ਿਆਦਾ ਆਈਟਮ ਅੰਮ੍ਰਿਤਸਰ ਦੇ ਵਿੱਚ ਵੰਡੀ ਜਾਂਦੀ ਹੈ ਮੌਫਲੀਆਂ ਦੇ ਨਾਲ ਭੁੱਗੇ ਤੋਂ ਇਲਾਵਾ, ਉਹ ਖਜੂਰਾਂ ਨੇ, ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਇੱਕ ਸੌਗਾਤ ਵਜੋਂ ਵੰਡੀਆਂ ਜਾਂਦੀਆਂ ਲੋਹੜੀ ਦੇ ਤਿਉਹਾਰ ਵਾਲੇ ਦਿਨ ਮੌਫਲੀਆਂ ਦੇ ਨਾਲ। ਤਾਂ ਖਜੂਰਾਂ ਨੂੰ ਵੀ ਤਿਆਰ ਕਰਨ ਦੇ ਲਈ ਜਿਹੜੀ ਵਿਸ਼ੇਸ਼ ਤੌਰ ਦੇ ਉੱਤੇ ਇੱਕ ਵਿਧੀ ਅਪਣਾਈ ਜਾਂਦੀ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਖਜੂਰਾਂ ਨੇ ਇੱਥੇ ਤਿਆਰ ਕੀਤੀਆਂ ਜਾਂਦੀਆਂ ਤੇ ਓਨੀਆਂ ਹੀ ਤਿਆਰ ਕੀਤੀਆਂ ਜਾਂਦੀਆਂ ਨੇ ਜਿੰਨੀਆਂ ਇੱਥੇ ਨਾਲੋਂ ਨਾਲ ਹੀ ਲੱਗਦੀਆਂ ਹਨ। ਤਾਜ਼ਾ ਖਜੂਰਾਂ ਕੱਢ ਕੇ ਜਿਹੜੀਆਂ ਨੇ ਵੇਚੀਆਂ ਜਾਂਦੀਆਂ ਨੇ। ਅੰਮ੍ਰਿਤਸਰ ਦੇ ਲੋਹਗੜ੍ਹ ਦਾ ਜਿਹੜਾ ਪੁਰਾਣਾ ਬਾਜ਼ਾਰ ਹੈ, ਇੱਥੇ ਦੇਖ ਸਕਦੇ ਹੋ ਕਿ ਜਿਵੇਂ ਖਜੂਰਾਂ ਤੇ ਭੁੱਗਾ ਇੱਥੇ ਤਿਆਰ ਕੀਤਾ ਜਾ ਰਿਹਾ ਹੈ ਤੇ ਖਜੂਰਾਂ ਨੂੰ ਨਾਲ ਨਾਲ ਵੇਚਿਆ ਜਿਹੜੇ ਦਿੱਤਾ ਜਾ ਰਿਹਾ ਹੈ। ਤਾਂ ਲੋਹੜੀ ਤੋਂ ਅੱਜ ਦਾ ਦਿਨ ਤੇ ਕੱਲ ਦਾ ਲੋਹੜੀ ਵਾਲੇ ਦਿਨ ਜਿਹੜੀ ਆ ਇਹ ਖਜੂਰਾਂ ਜਿਹੜੀਆਂ ਨੇ ਇਸ ਦੀ ਸੇਲ ਦੇ ਉੱਤੇ ਕਾਫੀ ਜਿਹੜਾ ਇਹਦੀ ਸੇਲ ਹੁੰਦੀ ਆ, ਕਿਉਂਕਿ ਲੋਹੜੀ ਦੇ ਜਿਹੜੇ ਤਿਉਹਾਰ ਵੰਡਿਆ ਜਾਂਦਾ, ਕਿਉਂਕਿ ਲੋਹੜੀ ਵੰਡੀ ਜਾਂਦੀ ਹੈ, ਲੋਹੜੀ ਪਾਈ ਜਾਂਦੀ ਹੈ, ਤਾਂ ਇਸ ਦੇ ਵਿੱਚ ਜਿਹੜੀਆਂ ਖਜੂਰਾਂ ਨੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ। ਸਾਡੇ ਨਾਲ ਉਹ ਤਾਂ ਪੁਰਾਣੀ ਦੁਕਾਨ ਦੇ ਉੱਤੇ ਜਿਹੜੇ ਮਾਲਕ ਨੇ, ਖੁਦ ਜਿਹੜੇ ਕਾਰੀਗਰ ਨੇ, ਉਹ ਇੱਥੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤਾਂ ਸਰ, ਕਿਵੇਂ ਤਿਆਰ ਕਰਦੇ ਹੋ ਖਜੂਰਾਂ ਜਿਹੜੀਆਂ ਤੁਸੀਂ ਜਿਹੜੀਆਂ ਅੱਜ ਕੱਲ੍ਹ
ਚੀਨੀ ਪਾਉਂਦੇ ਹਾਂ ਅਸੀਂ, ਚੀਨੀ ਪਾ ਕੇ ਵਿੱਚ ਮਸਾਲਾ ਲਾਈਦਾ, ਮਸਾਲਾ ਲਾ ਕੇ ਮੈਦੇ ਦੇ ਵਿੱਚ ਇਹਨਾਂ ਨੂੰ ਤਿਆਰ ਕੀਤਾ ਜਾਂਦਾ। ਹਾਂਜੀ
ਇੰਨੇ ਚਿਰ ਦੇ ਵਿੱਚ ਇਹ ਤਿਆਰ ਹੋ ਜਾਂਦੀਆਂ ਨੇ, ਨਾਲੋਂ ਨਾਲ ਤਾਜ਼ੀਆਂ ਤਿਆਰ ਕਰਕੇ ਦਿੰਦੇ ਹੋ ਤੁਸੀਂ?
ਮਹਾਰਾਜ, ਨਾਲੋਂ ਨਾਲ ਤਿਆਰ ਕਰਕੇ ਦਿੰਦੇ ਹਾਂ। ਇਹਨਾਂ ਦੇ ਵਿੱਚ ਗੱਲ ਕੀ, ਅਸੀਂ ਬਿਲਕੁਲ ਕਿਸੇ ਨੂੰ ਬੇਹਾ ਸੌਦਾ ਨਹੀਂ ਦਿੰਦੇ, ਬਿਲਕੁਲ ਤਾਜ਼ਾ ਸੌਦਾ ਦਿੰਦੇ ਹਾਂ। ਸਾਡੀ ਦੁਕਾਨ 'ਤੇ ਬਿਲਕੁਲ ਫਰੈਸ਼ ਸੌਦਾ ਬਣਦਾ ਹੈ।
ਲੋਹੜੀ ਦੇ ਵਿੱਚ ਜਿਹੜੀ ਜਿਹੜੀਆਂ ਖਜੂਰਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਆਈਟਮਾਂ ਜ਼ਿਆਦੀਆਂ ਲੋਹੜੀ ਜਿਹੜੀ ਵੰਡੀ ਜਾਂਦੀ ਨਾਲ ਦਿੰਦੇ ਨੇ ਜੀ?
ਮਹਾਰਾਜ, ਡੋਡੀਆਂ ਹੋ ਗਈਆਂ, ਲਿਉੜੀਆਂ ਹੋ ਗਈਆਂ, ਗਜਕ ਹੋ ਗਈ। ਹੋਰ ਇਹ ਇਹ ਤਿਉਹਾਰ ਸਾਂਝਾ ਤਿਉਹਾਰ ਪੰਜਾਬ ਦਾ ਹੈਗਾ। ਇਹ ਲੋਹੜੀ ਹਰ ਇੱਕ ਦੇਸ਼ ਦੇ ਵਿੱਚ ਮਨਾਈ ਜਾਂਦੀ ਹੈ।
ਭੁੱਗਾ ਤੇ ਖਜੂਰਾਂ ਤੇ ਜ਼ਿਆਦਾ ਲੋਕ ਧਿਆਨ ਦਿੰਦੇ ਨੇ ਅੱਜ ਕੱਲ੍ਹ,
ਹਾਂਜੀ, ਇਹ ਮਹਾਰਾਜ ਭੁੱਗਾ ਹੋ ਗਿਆ, ਖਜੂਰਾਂ ਹੋ ਗਈਆਂ, ਲ- ਰਿਉੜੀਆਂ ਹੋ ਗਈਆਂ, ਡੋਡੀਆਂ ਹੋ ਗਈਆਂ, ਇਹ ਹਰ ਇੱਕ ਨੂੰ ਤਿਉਹਾਰ ਪੰਜਾਬੀ ਦੇ ਵਿੱਚ ਦਿੱਤਾ ਜਾਂਦਾ ਨਾ, ਲੋਹੜੀ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ।
ਇਹ ਲੋਹੜੀ ਦੇ ਸੌਗਾਤ ਵਜੋਂ ਦਿੱਤੀਆਂ ਜਾਂਦੀਆਂ। ਤਾਂ ਕਿੰਨੀ ਪੁਰਾਣੀ ਦੁਕਾਨ ਹੈ ਜਿਹੜੀਆਂ ਖਜੂਰਾਂ ਤੁਸੀਂ ਤਿਆਰ ਕਰਦੇ ਹੋ, ਕਦੋਂ ਤੋਂ ਇੱਥੇ ਦੁਕਾਨ ਹੈ ਤੁਹਾਡੀ?
ਇਹ ਮਹਾਰਾਜ ਸਾਡੇ ਦੇ ਵਿੱਚ ਚਾਲੀ ਸਾਲ ਹੋ ਗਏ ਇਹ ਦੁਕਾਨ ਨੂੰ।
ਚਾਲੀ ਸਾਲ ਹੋ ਗਏ ਨੇ।
ਹਾਂਜੀ, ਇਹ ਆਪ ਆਪੇ ਤਿਆਰ ਕਰੀ ਦੀ ਹੈ।
ਤੇ ਆਪ ਹੀ ਤਿਆਰ ਕਰਦੇ ਹੋ ਹਰ ਵਾਰ?
ਭੁੱਗਾ ਵੀ, ਖਜੂਰਾਂ ਵੀ, ਔਰ ਇਹ ਗ- ਗੁੜ ਦੀ ਅਲਸੀ ਦਾ ਅਲਸੀ ਦੀਆਂ ਪਿੰਨੀਆਂ ਵੀ ਅਸੀਂ ਗਲਕੀ ਵੱਟਦੇ ਹੈਗੇ ਆ। ਹਾਂਜੀ
ਤਾਂ ਇਹ ਜਿਹੜੀਆਂ ਸਰਦੀ ਦੇ ਮੌਸਮ ਦੇ ਵਿੱਚ ਹੀ ਖਾਧੀਆਂ ਜਾਂਦੀਆਂ ਜੀ?
ਹਾਂਜੀ ਮਹਾਰਾਜ, ਇਹ ਸਰਦੀ ਦੇ ਮੌਸਮ ਹੀ ਖਾਧੀ ਜਾਂਦੀ ਹੈ, ਗਰਮ ਹੁੰਦੀ ਹੈ ਚੀਜ਼, ਇਹ ਗਰਮੀ ਦੇ ਵਿੱਚ ਨਹੀਂ ਖਾਧੀ ਜਾਂਦੀ।
ਖਜੂਰਾਂ ਵੀ ਗਰਮ ਹੁੰਦੀਆਂ, ਭੁੱਗਾ ਤੇ ਗਰਮ ਹੁੰਦਾ ਹੀ ਹੈ ਸਾਰਾ।
ਹਾਂਜੀ ਹਾਂਜੀ
ਖਜੂਰਾਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਐਸੀ ਤੁਸੀਂ ਇਸਤੇਮਾਲ ਕਰਦੇ ਹੋ ਜਿਹੜੀ ਗਰਮ ਹੁੰਦੀ ਹੈ ਜੀ?
ਇਹ ਮਹਾਰਾਜ 'ਚ ਚੀਨੀ ਪੈਂਦੀ ਹੈ, ਇਹਨੂੰ ਗੜਕਾਣੇ ਪੈਂਦਾ, ਇਹਨੂੰ ਫਿਰ ਇਹਦੇ ਵਿੱਚ ਮਸਾਲੇ ਲਾਏ ਲਾਣੇ ਪੈਂਦੇ ਆ ਤੇ ਉਹਦੇ ਨਾਲ ਗੱਲ ਕੀ ਇਹ ਗਰਮ ਹੁੰਦੀਆਂ ਹਨ। ਹਾਂਜੀ
ਤਾਂ ਇਹ ਜਿਹੜਾ ਲੋਹੜੀ ਦੇ ਇਸ ਵਾਰ ਜਿਹੜੀ ਗੱਲ ਬਾਕੀ ਦੁਕਾਨਾਂ ਦੇ ਵੀ ਸਾਹਮਣੇ ਆਈ, ਕੋਵਿਡ ਦੇ ਕਾਰਨ, ਕਰੋਨਾ ਕਰਕੇ ਜਿਹੜਾ ਲੋਕਡਾਊਨ ਰਿਹਾ, ਕੰਮ ਤੇ ਕਿੰਨਾ ਕੁ ਅਸਰ ਰਿਹਾ ਜੀ?
ਮਹਾਰਾਜ, ਉਹਦੇ ਕਾਰਨ ਬਹੁਤ ਜ਼ਿਆਦਾ ਅਸਰ ਪੈ ਗਿਆ ਜੀ। ਸਾਡਾ ਸੌਦਾ ਉਹਨਾਂ ਨਹੀਂ ਲੱਗਾ ਜਿੰਨਾ ਪਹਿਲੇ ਸੌਦਾ ਲੱਗਦਾ ਰਿਹਾ।
ਕਿੰਨਾ ਕਿੰਨੇ ਫੀਸ ਦੀ ਫਰਕ ਜੇ ਦੇਖਿਆ ਜਾਵੇ, ਅੱਧੇ ਦਾ ਫਰਕ ਪੈ ਗਿਆ ਜਾਂ ਅੱਧੇ ਤੋਂ ਜ਼ਿਆਦਾ ਜੀ?
ਅੱਧੇ ਦਾ ਹੀ ਅੱਧੇ ਦਾ ਫਰਕ ਪੈ ਗਿਆ ਜੀ।
ਹਾਂ,
ਇਹ ਕਰੋਨਾ ਨੇ ਕਾਫੀ ਮਾਰ ਕੀਤੀ ਇਹਨਾਂ ਨੇ ਮਜ਼ਦੂਰਾਂ ਦੇ ਉੱਤੇ ਵੀ।
ਮੇਰੇ ਬਾਜ਼ਾਰ 'ਚ ਤਾਂ ਕਾਫੀ ਰੌਣਕ ਹੁੰਦੀ ਸੀ ਪਿਛਲੇ ਸਾਲ ਨਾਲੋਂ ਤੇ।
ਹਾਂਜੀ ਹਾਂਜੀ ਹਾਂਜੀ।
ਪਹਿਲੇ।
ਤਾਂ ਇਸ ਪਾਸੇ ਜਿਹੜੀਆਂ ਖਜੂਰਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ, ਰਵਾਇਤੀ ਖਜੂਰਾਂ ਲੋਹੜੀ ਦੇ ਤਿਉਹਾਰ ਦੇ ਉੱਤੇ ਜਿਹੜੇ ਦੋ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ, ਸਰਦੀ ਦਾ ਮੌਸਮ ਹੁੰਦਾ ਹੈ ਤਾਂ ਗਰਮ ਚੀਜ਼ਾਂ ਵੰਡੀਆਂ ਜਾਂਦੀਆਂ ਨੇ, ਕਿਉਂਕਿ ਇੱਕ ਤੇ ਜਿਹੜਾ ਸਰਦੀ ਦੇ ਵਿੱਚ ਸਿਰਫ ਇਹ ਜਿਹੜਾ ਭੁੱਗਾ ਤੇ ਖਜੂਰਾਂ ਨੇ ਜਿਹੜੀਆਂ ਇਸ ਸਰਦੀ ਦੇ ਮੌਸਮ ਦੇ ਵਿੱਚ ਹੀ ਖਾਧੀਆਂ ਜਾਂਦੀਆਂ ਨੇ, ਤਾਂ ਇਹ ਉਹਨਾਂ ਹੀ ਦੁਕਾਨਾਂ ਦੇ ਤਿਆਰ ਕੀਤੀਆਂ ਜਾਂਦੀਆਂ ਨੇ। ਪੁਰਾਣੀਆਂ ਦੁਕਾਨਾਂ ਨੇ ਲੋਹਗੜ੍ਹ ਦੇ ਬਾਜ਼ਾਰ ਦੇ ਵਿੱਚ, ਪੁਰਾਣਾ ਬਾਜ਼ਾਰ ਹੈ ਅੰਮ੍ਰਿਤਸਰ ਸ਼ਹਿਰ ਦਾ, ਤੰਗ ਗਲੀਆਂ ਦੇ ਵਿੱਚ ਲੋਹਗੜ੍ਹ ਦੇ ਵਿੱਚ ਜਿਹੜਾ ਇਹ ਬਾਜ਼ਾਰ ਸਥਿਤ ਹੈ, ਜਿੱਥੇ ਗੱਚਕ ਵੀ ਇੱਕ ਪਾਸੇ ਤਿਆਰ ਕੀਤੀ ਜਾਂਦੀ ਹੈ। ਗੱਚਕ ਨੂੰ ਤਿਆਰ ਕਰਨ ਦੇ ਜਿਹੜੇ ਪੁਰਾਣੀਆਂ ਦੁਕਾਨਾਂ ਨੇ ਗੱਚਕ ਤਿਆਰ ਕਰਦੀਆਂ ਨੇ। ਤਾਂ ਭੁੱਗਾ ਦੱਸ ਦੇਣਾ ਚਾਹੁੰਦੇ ਕਿ ਇੱਥੇ ਚੰਦ ਇੱਕ ਦੋ ਦੁਕਾਨਾਂ ਅਜਿਹੀਆਂ ਨੇ ਜਿੱਥੇ ਭੁੱਗਾ ਤਿਆਰ ਕੀਤਾ ਜਾਂਦਾ ਹੈ, ਵੇਚਿਆ ਜਾਂਦਾ ਹੈ, ਤਾਂ ਕਿ ਤੇ ਲੋਹੜੀ ਦੇ ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਹੀ ਇਸ ਨੂੰ ਸ਼ੁਰੂ ਕੀਤਾ ਜਾਂਦਾ ਹੈ। ਤਾਂ ਅਗਲੇ ਤਕਰੀਬਨ ਪੰਜ ਸੱਤ ਦਿਨ ਹੀ ਜਿੰਨਾ ਚਿਰ ਸਰਦੀ ਰਹੇਗੀ, ਕਿਉਂਕਿ ਸਰਦੀ ਜਿਹੜੀ ਆ ਪੂਰੇ ਇਸ ਵਕਤ ਜ਼ੋਰ ਹੈ ਸਰਦੀ ਦਾ, ਤਾਂ ਸਰਦੀ ਦੇ ਮੌਸਮ ਦੇ ਵਿੱਚ ਵੀ ਇਹਨਾਂ ਦੇ ਨਾਲ ਇਸ ਜਗ੍ਹਾ ਦੇ ਉੱਪਰ ਜਿਹੜੀ ਆ ਭੁੱਗਾ ਜਿਹੜਾ ਵੇਚਿਆ ਜਾਂਦਾ ਹੈ, ਤਾਂ ਲੋਹੜੀ ਦੇ ਉੱਤੇ ਵੰਡਿਆ ਜਾਂਦਾ ਹੈ ਤੇ ਨਾਲ ਹੀ ਖਜੂਰਾਂ ਜਿਹੜੀਆਂ ਨੇ ਲੋਹੜੀ ਦੇ ਉੱਤੇ ਜਿਹੜੀ ਇੱਕ ਸੌਗਾਤ ਦਿੱਤੀ ਜਾਂਦੀ ਹੈ, ਤਾਂ ਖਜੂਰਾਂ ਵੀ ਨਾਲ ਜਿਹੜੀਆਂ ਵੰਡੀਆਂ ਜਾਂਦੀਆਂ ਨੇ। ਤਾਂ ਪੁਰਾਣੇ ਸ਼ਹਿਰ ਦੇ ਵਿੱਚ ਜਿਹੜੀਆਂ ਖਜੂਰਾਂ ਨੇ ਤਾਜ਼ੀਆਂ ਤਿਆਰ ਕਰਕੇ ਵੰਡੀਆਂ ਜਾ ਰਹੀਆਂ ਨੇ। ਤਾਂ ਇੱਕ ਗੱਲ ਜਿਹੜੀ ਇਹਨਾਂ ਨੇ ਵੀ ਐਡ ਕੀਤੀ ਆ, ਕੋਵਿਡ ਦੇ ਕਾਰਨ ਕੰਮ ਦੇ ਵਿੱਚ ਇਸ ਵਾਰ ਇਹਨਾਂ ਨੂੰ ਵੀ ਜਿਹੜਾ ਕਾਫੀ ਫਰਕ ਪਿਆ ਹੈ, ਤਾਂ ਕਾਫੀ ਜਿਹੜਾ ਮਾਰਕੀਟ ਦੇ ਵਿੱਚ ਜਿੰਨੀ ਰੌਣਕ ਪਿਛਲੇ ਸਮੇਂ ਦੇ ਵਿੱਚ ਸੀ ਓਨੀ ਰੌਣਕ ਇਸ ਵਾਰ ਇੱਥੇ ਨਹੀਂ ਦਿਖ ਰਹੀ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
A B P Sanjha, ਜੋਸ਼, ਜਜ਼ਬਾ, ਜਨੂੰਨ।